ਹੋ ਜੇ ਤੇ ਭਾਜੇ,
ਅੱਛਾ,
ਕਿਉਂਕਿ ਅੱਜ ਕੱਲ ਤੇ ਗੁਰੂ ਚੇਲੇ ਦਾ ਕੰਮ ਹੋ ਗਿਆ ਵਾ, ਉਸਤਾਦ ਚੇਲੇ ਦਾ ਕੰਮ ਹੋ ਗਿਆ, ਪਤਾ
ਸਹੀ ਗੱਲ ਆ, ਸਹੀ। ਨਹੀਂ, ਬਿਲਕੁਲ ਸਹੀ ਗੱਲ ਕੀਤੀ ਆਹ, ਦਿਲ ਦੀ ਗੱਲ ਕਰਤੀ ਯਾਰ,
ਇਹ ਤੂੰ ਪੱਗ ਵਾਪਸ ਕਰ ਦੇ ਭਾਈ, ਤੂੰ ਪੱਗ ਵਾਪਸ ਕਰ ਦੇ।
ਹੈ।
ਦਿਲ ਦੀ ਗੱਲ ਕਰਤੀ।
ਸੱਚੀ ਗੱਲ ਨਾ ਇਹ ਸਾਰੇ, ਇਹ ਜਿਹੜੀ ਗੱਲ ਆ ਸਾਰਿਆਂ ਨਾਲ ਹੋਈ ਹੋਊਗੀ।
ਬਿਲਕੁਲ ਬਿਲਕੁਲ। ਅੱਜ ਕੱਲ ਅੱਗੇ ਨਾ ਪਹਿਲੋਂ ਆ ਨਾ ਪੁਰਾਣੇ ਆਪਾਂ ਬੰਦੇ ਸਾਰੇ ਗੱਲ ਸੁਣਦੇ ਆ, ਉਸਤਾਦ ਨੂੰ ਮਾਂ ਪਿਓ ਦੇ ਬਰਾਬਰ ਸਮਝਦੇ ਹੁੰਦੇ ਸੀ।
ਇਹ ਬੰਦਾ ਇੱਕ ਨਾ ਜਿਹਨੂੰ ਕਿਸੇ ਨੂੰ ਉਸਤਾਦ ਕਹਿਤਾ ਨਾ, ਹਾਂ ਨਹੀਂ, ਜਿਹਨੂੰ ਇੱਕ ਉਸਤਾਦ ਕਹਿਤਾ ਮਰਨਾ ਮਰ ਜਾਣਗੇ, ਪਰ ਉਹਨੂੰ ਛੱਡਦੇ ਨਹੀਂ ਕਦੀ, ਭਾਵੇਂ ਜਿਹੜੀ ਮਰਜ਼ੀ ਤਗੜੀ ਗੱਲ ਹੋ ਜੇ।
ਹਾਂ ਹਾਂ,
ਪਰ ਅੱਜ ਕੱਲ ਉਹ ਨਾ ਉਲਟ ਹੋ ਗਿਆ ਕੰਮ। ਅੱਜ ਕੱਲ ਤੇ ਇੱਕ ਨੰਬਰ ਇੱਕ ਕੋਈ ਲੈਣ ਲੱਭਦਾ, ਕਹਿੰਦਾ ਤੂੰ ਕੌਣ ਤੇ ਮੈਂ ਕੌਣ, ਕੋਈ ਚੱਲ ਤੂੰ ਆਪਦੇ ਘਰੇ।
ਸਹੀ ਗੱਲ ਹੈ,
ਪੱਕੀ ਗੱਲ ਨਾ ਇਹ?
ਬਿਲਕੁਲ।
ਤੂੰ ਤੇ ਨੰਬਰ ਨਹੀਂ ਲੈ ਕੇ ਦਿੰਦਾ ਸੀ ਕਹਿੰਦੇ ਵੀ ਤੂੰ ਆਪਣੇ ਵਰਗਾ ਬਣਾਇਆ ਹੀ ਨਹੀਂ।
ਹਾਂ, ਆਪ ਵਰਗਾ ਨਹੀਂ ਬਣਾਇਆ। ਹਾਂ, ਗੱਲ ਇਹਨਾਂ ਨੂੰ ਇਹ ਹੁੰਦਾ ਵੀ ਇਹ ਆਪ ਵੀ
ਇਹ ਗੱਲ ਪਤਾ ਕੀ ਹੁੰਦੀ, ਕੋਈ ਕਿਸੇ ਵਰਗਾ ਨਹੀਂ ਬਣਾਉਂਦਾ। ਰੱਬ ਵੱਲੋਂ ਜਿੱਦਾਂ ਦਾ ਨਹੀਂ ਆ ਵੀ ਜੱਸਾ ਪੱਟੀ ਵੀ ਕਹਿੰਦਾ ਆਂਦਾ ਵੀ ਮਿਹਨਤ ਬਹੁਤ ਲੋਕ ਕਰਦੇ ਆ, ਆਂਦਾ ਫਲ ਉਹਨੇ ਲਾਉਣਾ। ਮਿਹਨਤ ਆਂਦਾ ਵੀ ਬਹੁਤ ਦੁਨੀਆ ਪਰੇ ਤੋਂ ਪਰੇ ਕਰਦੀ ਆ, ਫਲ ਉਹਨੇ ਲਾਉਣਾ।
ਫਲ ਉਹਨੇ ਦੇਣਾ।
ਕਰਤੂਤ ਜੋ ਵੀ ਤੁਹਾਡੇ ਵਿੱਚ ਹੋਈ ਜਾਂ ਰੱਬ ਦੀ ਮਿਹਰਬਾਨੀ ਜਾਂ ਉਹਦਾ ਹੈ ਨਾ, ਹਾਂ ਨੀਤ, ਹਾਂ ਨੀਤ, ਉਹ ਗੱਲ
ਹਾਂ, ਉਹ ਬਾਕੀ ਨੀਤ ਦੀ ਸ਼ੰਕਰਾ, ਨੀਤ ਨੂੰ ਮੁਰਾਦਾਂ ਵਾ। ਇੱਥੇ ਕਈ ਵੱਡੇ ਵੱਡੇ ਬੰਦੇ ਕਈ ਮਿਹਨਤ ਕਰਕੇ ਚੋਂ ਤੁਰ ਗਏ ਆ, ਨਹੀਂ ਕੁਛ ਬਣੇ।
ਸਾਰੀ ਗੱਲ ਵੀ ਜਦੋਂ ਰੱਬ ਦਾ ਹੱਥ ਐ ਸਿੱਧਾ ਹੋਵੇ ਫੇਰ ਹੀ ਗੱਲ ਬਣਦੀ ਹੈ।
ਬਸ
ਉਹ ਤਾਂ ਬੰਦੇ ਦੇ ਕਿੰਨਾ ਕੁਛ
ਬਹੁਤ ਲੋਕੀ ਜਿਹੜੇ ਬੜੀ ਮਿਹਨਤ ਕਰਦੇ ਰਹੇ ਆ, ਪਰ ਜਿਹਦੀ ਕਿਸਮਤ ਚ ਆ।
ਤੇ ਕਈ ਵਾਰੀ ਚਲੋ ਬੰਦਾ ਐਨ ਪੀਕ ਤੇ ਆ ਕੇ ਵੀ ਫੇਰ ਕੰਮ ਡਾਊਨ ਪੈ ਜਾਂਦਾ।
ਹਾਂ, ਨੀਤਾਂ ਨੂੰ ਮੁਰਾਦਾਂ, ਬਾਕੀ ਮੇਨ ਗੱਲ। ਬਾਕੀ ਚਲੋ ਰੱਬ ਵੇਂਦਾ, ਸਭ ਨੂੰ ਪਤਾ ਹੀ ਆ। ਕੋਈ ਨਹੀਂ, ਕਿਰਪਾ ਕਰੇ।